ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਨਹੀਂ ਲੱਗ ਰਿਹਾ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਣ ਬੁੱਝ ਕੇ ਮਚਲੇ ਬਣ ਗਏ ਨੇ ਕਿ ਮੇਰੇ ਵਿਧਾਇਕਾਂ ਅਤੇ ਮੇਰੇ ਅ, ਮੰਤਰੀਆਂ ਦਾ ਪਿੰਡਾਂ ਦੇ ਵਿੱਚ ਵਿਰੋਧ ਹੋ ਰਿਹਾ ਹੈ? ਅੱਜ ਤਾਂ ਹੱਦ ਹੀ ਹੋ ਗਈ ਜਦੋਂ Kultar Singh Sandhwan ਨੂੰ ਭਾਜੜਾਂ ਪਈਆਂ। ਸੋ Kultar Singh Sandhwan ਪੰਜ ਸੌ ਮੁਲਾਜ਼ਮਾਂ ਦੇ ਕਾਫਲੇ ਦੇ ਨਾਲ ਇੱਕ ਪਿੰਡ ਦੇ ਵਿੱਚ ਪਹੁੰਚਿਆ ਤੇ ਉਸ ਪਿੰਡ ਦੇ ਬਾਰਾਂ ਕਿਸਾਨਾਂ ਨੇ ਵਾਹਣੀ ਪਾਤਾ Kultar Singh Sandhwan ਨੂੰ। Kultar Singh Sandhwan ਨੇ ਇੱਕ ਵੀ ਜਵਾਬ ਨਹੀਂ ਦਿੱਤਾ ਤੇ ਅੱਗੋਂ ਅਸੀਂ ਤੁਹਾਨੂੰ ਵੀਡੀਓ ਨਹੀਂ ਉਹ ਨਸ਼ਰ ਕਰ ਸਕਦੇ ਜਿਸ ਤਰ੍ਹਾਂ ਦੇ ਸ਼ਬਦ ਕਿਸਾਨ ਜਥੇਬੰਦੀਆਂ ਵੱਲੋਂ ਬੋਲੇ ਗਏ Kultar Singh Sandhwan ਦੇ, ਕਿਉਂਕਿ Kultar Singh Sandhwan ਕਿਸਾਨਾਂ ਨੂੰ ਵਿਹਲੜ ਕਹਿੰਦਾ ਹੈ, ਕਹਿੰਦਾ ਬਿਨਾਂ ਮਤਲਬ ਤੋਂ ਇਹ ਧਰਨਾ ਲਾਉਂਦੇ ਨੇ। ਸੂਬੇ ਦੀ ਮੁੱਖ ਮੰਤਰੀ ਭਗਵੰਤ ਮਾਨ ਅਤੇ Kultar Singh Sandhwan ਇੱਕੋ ਸੁਰ ਦੇ ਵਿੱਚ ਬੋਲਦੇ ਨੇ, ਲੇਕਿਨ ਅੱਜ ਜਿਹੜੀ Kultar Singh Sandhwan ਦੇ ਨਾਲ ਉਸ ਪਿੰਡ ਦੇ ਕਿਸਾਨਾਂ ਨੇ ਕੀਤੀ, ਅਸੀਂ ਤੁਹਾਨੂੰ ਉਹ ਵੀਡੀਓ ਸੋਸ਼ਲ ਅਸੀਂ ਆਪਣੇ ਚੈਨਲ ਤੇ ਦਿਖਾ ਨਹੀਂ ਸਕਦੇ। ਹੱਦ ਹੋ ਗਈ। ਈਵਨ ਤੋਂ ਇੱਥੋਂ ਤੱਕ ਵੀ ਕਹਿ ਦਿੱਤਾ ਗਿਆ ਕਿ ਤੁਸੀਂ ਆਪਣੇ ਗੋਡੇ ਨਵੇਂ ਪਵਾ ਲਓ, ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤੁਹਾਡੇ ਕੋਲ ਭੱਜਿਆ ਨਹੀਂ ਜਾਣਾ, ਤੁਹਾਡੇ ਕੋਲ ਕੰਧਾਂ ਤੋਂ ਛਾਲਾਂ ਨਹੀਂ ਮਾਰੀਆਂ ਜਾਣੀਆਂ। ਤੇ ਇੱਕ ਬਜ਼ੁਰਗ ਨੇ ਕਿਹਾ ਕਿ ਤੁਹਾਡੇ ਵਾਸਤੇ ਅਸੀਂ ਜੁੱਤੀਆਂ ਦੇ ਹਾਰ ਬਣਾ ਕੇ ਬੈਠੇ ਹਾਂ, ਉਹ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤੁਹਾਡੇ ਗਲਾਂ ਵਿੱਚ ਪਾਵਾਂਗੇ, ਤੁਹਾਡੀ ਹਿੱਕ ਉੱਤੇ ਨੱਚਾਂਗੇ। Kultar Singh Sandhwan ਨੂੰ ਕਾਹਦਾ ਡਰ ਹੈ? ਕੀ Kultar Singh Sandhwan ਚੋਰ ਨੇ? Kultar Singh Sandhwan ਦਾ ਕਿੱਡਾ ਕੁ ਵੱਡਾ ਦੋਸ਼ ਹੈ ਜਿਹੜਾ ਪੰਜ ਪੰਜ ਸੌ ਦੇ ਵੱਡੇ ਕਾਫਲੇ ਨਾਲ ਪਿੰਡਾਂ ਦੇ ਵਿੱਚ ਉਦਘਾਟਨ ਕਰਨ ਜਾਂਦੇ ਨੇ? ਦੱਸ ਦਈਏ ਕਿ ਮੂੰਹ ਦੀ ਖਾਣੀ ਪਈ ਅੱਜ Kultar Singh Sandhwan ਨੂੰ। Kultar Singh Sandhwan ਨੂੰ ਗੱਲ ਹੀ ਨਹੀਂ ਆਈ ਕਿ ਮੈਂ ਕੀ ਕਰਾਂ, ਕੀ ਕਿਸਾਨਾਂ ਨੂੰ ਜਵਾਬ ਦਿਆਂ। ਇੱਧਰ ਉਹਨਾਂ ਨੇ ਟਰਾਲੀ ਚੋਰ ਦੇ ਨਾਅਰੇ ਲਾਏ, ਫਰਿੱਜ ਚੋਰ ਦੇ, ਏਸੀ ਚੋਰ ਦੇ, ਚਾਹ ਦੀਆਂ ਕੇਟਲੀਆਂ ਦੇ, ਆਹ ਜਿਹੜੇ ਹੈਗੇ ਸੀ ਇਨਵਰਟਰ ਚੋਰ ਦੇ ਨਾਅਰੇ ਲਗਾਏ। ਉਹਨਾਂ ਨੇ ਕਿਹਾ ਕਿ ਚੋਰ ਸਰਕਾਰ ਨੂੰ ਅਸੀਂ ਦੱਸਾਂਗੇ ਕਿ ਕਿਸਾਨਾਂ ਅਤੇ ਮਜ਼ਦੂਰ ਵਰਗ ਭਾਈਚਾਰੇ ਦੀ ਤਾਕਤ ਕੀ ਹੁੰਦੀ ਹੈ। ਇਹ ਨਵੇਂ ਝੱਗੇ ਸਵਾ ਲੈਣ, ਆਪਦੇ ਨਵੇਂ ਕੁੜਤੇ ਪਾ ਲੈਣ, ਦੋ ਦੋ ਕੁੜਤੇ ਲੈ ਕੇ ਆਉਣ। ਜਦੋਂ ਸਾਡੇ ਪਿੰਡ 'ਚ ਵੜਨਾ, ਇੱਕ ਕੁੜਤਾ ਤਾਂ ਪਾੜ ਕੇ ਅਸੀਂ ਇਹਨਾਂ ਦੇ ਗਲ ਦੇ ਵਿੱਚ ਪਾ ਦੇਣਾ। ਅੱਜ ਫਿਰ Kultar Singh Sandhwan ਦੇ ਨਾਲ ਜੱਗੋ ਤੇਰਵੀਂ ਹੋਈ। ਕਿਸਾਨ Kultar Singh Sandhwan ਪੂਰੀ ਤਰ੍ਹਾਂ ਕਸੂਤੇ ਫਸ ਗਏ ਨੇ। ਇਸ ਨੂੰ ਲੈ ਕੇ ਵੱਡੀ ਖਬਰ ਨਸ਼ਰ ਹੋ ਰਹੀ ਹੈ ਕਿ Kultar Singh Sandhwan ਦੀਆਂ ਫਿਰ ਭਾਜੜਾਂ ਪੈ ਗਈਆਂ। Kultar Singh Sandhwan ਨੇ ਇੱਕ ਵਾਰ ਵੀ ਕਿਸਾਨਾਂ ਦੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ। ਉਧਰੋਂ ਪੰਜ ਸੌ ਪੁਲਿਸ ਦੇ ਵੱਡੇ ਕਾਫਲੇ ਨੇ ਕਿਸਾਨਾਂ ਨੂੰ ਘੇਰਾ ਪਾ ਲਿਆ, ਲੇਕਿਨ ਕਿਸਾਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹ ਪੰਜ ਸੌ ਕਾਫਲਾ ਤੁਹਾਡੇ ਨਾਲ ਨਹੀਂ ਆਵੇਗਾ, ਤੁਸੀਂ ਇਕੱਲੇ ਆਓਗੇ ਸਾਡੇ ਇਲਾਕੇ ਵਿੱਚ, ਫਿਰ ਦੱਸਾਂਗੇ ਭਾਜੜਾਂ ਕਿਵੇਂ ਪੈਂਦੀਆਂ ਨੇ ਤੇ ਆਪਣੇ ਗੋਡੇ ਵੀ ਨਵੇਂ ਪਵਾ ਲਓ, ਤੁਹਾਡੇ ਕੋਲੋਂ ਭੱਜਿਆ ਨਹੀਂ ਜਾਣਾ। Kultar Singh Sandhwan ਦੇ ਨਾਲ ਅੱਜ ਫਿਰ ਇੱਕ ਤੋਂ ਵਾ- ਦੁਬਾਰਾ ਜੱਗੋਂ ਤੇਰਵੀਂ ਹੋਈ। ਧੰਨਵਾਦ।